ਹਾਂ ਮੈंने ਸਟਾਰਟਿੰਗ
ਤੂੰ ਕਹਿੰਦਾ ਤੂੰ ਤਾਂ ਬਦਲ ਗਈ ਉੱਥੇ ਜਾ ਕੇ ਕਹਿੰਦਾ ਮੈਂ ਕੀ ਬਦਲ ਗਈ ਤੂੰ ਤਾਂ ਕਹਿੰਦਾ ਟੈਟੂ ਟੂਟੂ ਦੇ ਕਿਸੇ ਪੁੱਠੇ ਥਾਂ ਤੇ ਬਣਾਏ ਨੇ ਕਹਿੰਦਾ ਤੂੰ ਤਾਂ ਬਾਹਲੀ ਲੱਤ ਹੋ ਗਈ। ਕਹਿੰਦਾ ਤੂੰ ਵੀ ਬਣਵਾਈ ਫਿਰਦੀ ਐ। ਕਹਿੰਦਾ ਮੈਂ ਤਾਂ ਇੱਥੇ ਤੈਂ ਮੰਮੀ ਤਾਂ ਨਹੀਂ ਬਣਵਾਇਆ। ਕਹਿੰਦਾ ਮੈਂ ਇੱਥੇ ਥਾਂ ਤੇ ਨਹੀਂ ਬਣਵਾਉਂਦੀ ਤੂੰ ਤਾਂ ਗਲਤ ਬਣਾਈ ਬੈਠੀ ਐ। ਜੇ ਘਰੇ ਕਿ ਤੇਰੀ ਮੰਮੀ ਨੇ ਦੇਖੀ ਕੋਈ ਲਾਊ ਬਾਪੂ ਦੇ ਡਾਂਟਾਂ ਦੀਆਂ ਗੱਲਾਂ ਬਾਤਾਂ ਕਰੀ ਜਾਵੇ।
ਕਿ ਉੱਥੇ ਤੇ ਤੇਰੇ ਨੌਹਾਂ ਚ ਮਾਰ ਮਾਰ ਗੋਲ।
ਹਾਂ ਤੇਰੇ ਬॉयਫ੍ਰੈਂਡ ਦਾ ਦਿਖਾ ਦੇ ਮੈਨੂੰ ਫੋਟੋ ਦਿਖਾ ਦੇ ਉਹ ਗੱਲਾਂ ਸਾਰੀਆਂ ਕਰਦੀਆਂ ਨੇ। ਕੁੱਤਾ ਭੈਣ ਦਾ ਮਿੰਟਾਂ 'ਚ ਪੀ ਗਿਆ ਹਲਕੇ ਪਿਆ ਹੋਰ।
ਭੁੱਖ ਤਾਂ ਲੱਗੀ ਪਈ ਸੀ ਉਹ ਪਾਲਾ ਹੋਰ।
ਉਹਨਾਂ ਦਰਦ ਦੁੱਧ ਨਾ ਮੰਗਾ ਦੀ ਆਪਾਂ।
ਇੱਥੇ ਰੱਖ।
ਥੋੜਾ ਜਿਹਾ ਪੱਕ ਵਿੱਚ ਪਾਣੀ ਮਾਰੀ।
ਹੁਣ ਹਾਂ ਲੈ, ਇੱਥੇ ਰੱਖਣਾ
ਇੱਥੇ ਬਿਠਾ ਲਈ ਇਹਨੂੰ ਬਾਅਦ ਚ ਖੋਲੀ ਜਾਣਾ
ਆ ਆ
ਤੇਜ਼ ਰੱਖਣੀ ਗੱਲ
ਤੂੰ ਪਿਆ ਦੀ ਕਿ ਦੀਦੀ ਕਹੇ ਮੈਂ ਪਿਆ ਮੈਂ ਕੀ ਉੱਡੀ ਚਲਾ
ਉਹ ਚਾਹੇ ਗੋਡੇ ਦੀ ਰੱਖ ਲਈ ਯਾਰ ਕੌਲੀ ਇੱਥੇ ਐ ਧਰ ਲਈ ਇੱਥੇ ਪੀ ਜਾਊਗਾ।
ਆ ਮੈਂ ਆ ਹੱਥ ਗਲਤ ਹੱਥ ਕਰ ਲਿਆ।
ਤੇਰਾ ਭੇਜ ਦੇਣਾ ਚਾਹੀਦਾ।
ਨਾ ਉਹ ਮੁੰਡਾ ਮੁੰਡਾ।
ਆਪਾਂ ਹੀ ਲਾਣੇ ਮਾਂ
ਬਾਹਰੇ ਵਗ ਜਾ।
ਕੋਈ
ਜੱਪਾ
ਆਈ ਸਾਡੇ ਨਾਲ ਬਾਰੇ ਓਏ।
ਗਾੜੀ ਯਾਰ ਉਹ ਪਤਾ ਕੀ ਗੱਲ ਆ 6 ਵਜੇ ਤੂੰ ਮਾਰਨਾ ਬੰਦੇ ਨੂੰ ਇਕੱਠ ਕਰਨਾ ਅੱਡੇ ਤੇ ਆਪਣੇ ਆ ਕੇ ਪੂਰਾ ਬੰਦਾ।
ਹੈ?
ਫੋਨ ਲਾਈ ਦਿੰਦਾ ਬੰਦਿਆਂ ਨੂੰ।
ਕਿਆ?
ਵੋਟਾਂ ਕਰਕੇ ਹੁਣ ਸਭ ਕੁਝ ਕਰਨਗੇ ਮਾੜਾ ਬਾਰੇ ਹੋਏ।
ਮੈਂ ਬਾਹਰ ਬੈਠ ਕੇ ਗੱਲ ਕਰ ਲਵਾਂ
ਕਹਿ ਕੇ ਨਾ ਕਹਿ ਕੇ ਨਾ
ਦੋ।
ਆ ਲੈ।
ਹੁਣ ਪਹਿਲੀ ਹੁਣ ਐ ਹੱਥ 'ਚ ਰੱਖ ਲੈ ਐ।
ਹਾਂ ਇਹਦਾ ਮੂੰਹ ਦਿਖਣਾ ਚਾਹੀਦਾ ਕੁੱਤੇ ਦਾ ਐ ਉੱਤੋਂ। ਹਾਂ ਕੌਲੀ ਥੱਲੇ ਹੋਵੇ ਉੱਚੀ ਹੋਣੀ ਚਾਹੀਦੀ ਥੱਲੇ। ਉਹ ਤਾਂ ਐ ਪੀ ਵੀ। ਢਾਈ ਹੋਣਾ ਕਿ ਹਲਕਾ ਫਿਰਦਾ ਦੇਖ। ਕੌਕ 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 ਬੱਲਾ ਬੱਤਾ ਕਰੂ ਮੈਂ ਹੋ ਜਾਂਦਾ।
3x ਚ ਲੈਣਾ ਸੀਨ 3x ਚ।
ਬਸ ਉਹ ਰਹਿਣ ਦੇ ਸਰੀਰ ਤਾਂ ਮੈਂ ਤਾਂ ਲੈ ਕੇ ਦੇਖਦਾ ਸੀ ਉਦੋਂ ਵੇਚ ਤਾਂ ਆ ਨਹੀਂ ਰਿਹਾ ਸੀ। ਉਹ ਤਾਂ ਥ੍ਰੀ ਤੇ ਮੂੰਹ ਹੀ ਹੱਥ ਹੀ ਮੂਹਰੇ ਕਰ ਲਿਆ ਕਿੱਥੋਂ ਥ੍ਰੀ ਮੈਂ ਤਾਂ
ਦੁੱਧ ਡੋਲੇਗਾ। ਚੱਲ ਬਈ 1 2 3।
ਨਹੀਂ ਪੀ ਲਈ ਪ੍ਰੀਤ ਚਾਹ।
ਨਹੀਂ ਪੀ ਰਹੀ ਹਾਂ।
ਮੈਂ ਕੁੱਤੇ ਦਾ ਵੀ ਦੁੱਧ ਲਿਆਈ ਹੈ ਮੈਂ ਕਿਹਾ ਇਹਨੂੰ ਪਿਆਈ ਦਵਾਂ। ਬੇ ਖੜ ਜਾ ਇੰਨੀ ਕਾਹਲ ਕਰਦਾ। ਲੈ ਵੇਖ ਇਹ ਹੋਣਾ ਕਿਵੇਂ ਗੱਬੜ ਗੱਬੜ ਕਰਕੇ ਪੀਂਦਾ।
ਦੀਦੀ ਇਹ ਟੈਟੂ ਕਦੋਂ ਬਣਵਾ ਲਿਆ ਤੁਸੀਂ?
ਨਹੀਂ ਟੈਟੂ ਬਣਵਾਏ ਨੂੰ ਤਾਂ ਮੈਨੂੰ 4-5 ਮਹੀਨੇ ਹੋ ਗਏ ਬਣਾਏ ਨੂੰ।
ਲੈ ਇੰਨੀ ਗਲਤ ਜਗ੍ਹਾ ਟੈਟੂ ਬਣਵਾਇਆ ਤੁਸੀਂ।
ਤੇ ਤੂੰ ਵੀ ਬਣਵਾਈ ਫਿਰਦੀ ਆ ਟੈਟੂ।
ਮੈਂ ਤਾਂ ਹੱਥ ਤੇ ਬਣਵਾਇਆ ਦੀਦੀ ਛਾਤੀ ਤੇ ਥੋੜੀ ਨਾ ਬਣਾਇਆ।
ਤੇ ਮੈਨੂੰ ਸੋਹਣਾ ਲੱਗਿਆ।
ਲੈ, ਤੂੰ ਤਾਂ ਬਹੁਤ ਚੇਂਜ ਹੋ ਗਈ ਦੀਦੀ ਇੱਥੇ ਆ ਕੇ।
ਲੋ ਤੇ ਚੇਂਜ ਹੋਣਾ ਪੈਂਦਾ ਦੇਹ ਜਿਹੇ ਜਿਹਾ ਦੇਸ਼ ਉਹ ਜਿਹਾ ਭੇਸ ਬਣਾਉਣਾ ਪੈਂਦਾ।
ਦੀਦੀ ਮੈਂ ਸੁਣਿਆ ਤੁਹਾਡੇ ਇੱਥੇ ਤੀਆਂ ਵੀ ਲੱਗਦੀਆਂ ਨੇ।
ਨਹੀਂ ਤੀਆਂ ਲੱਗਦੀਆਂ ਤਾਂ ਹੈਗੀਆਂ ਬਹੁਤ ਸੋਹਣਾ ਪ੍ਰੋਗਰਾਮ ਹੁੰਦਾ ਅਜੇ ਤਾਂ 4-5 ਮਹੀਨੇ ਪਏ ਆ।
ਅੱਛਾ ਦੀਦੀ ਗੱਲ ਸੁਣ ਮੈਂ ਸ- ਅਹ ਤੇਰੇ ਬॉयਫ੍ਰੈਂਡ ਦਾ ਕੀ ਹਾਲ ਆ?
ਹੂੰ। ਕਿਹੜਾ ਬਾਏਫ੍ਰੈਂਡ
ਨਾ ਤੁਸੀਂ ਦੱਸਿਆ ਤਾਂ ਹੈਗਾ ਸੀ ਮੈਨੂੰ।
ਨਹੀਂ ਉਹ ਤਾਂ ਮੈਂ ਪਹਿਲਾਂ ਊਂ ਦੱਸਿਆ ਸੀ ਤੈਨੂੰ ਮੇਰਾ ਕੋਈ ਨਹੀਂ। ਤੈਨੂੰ ਪਤਾ ਨਾ ਤੈਨੂੰ ਮੇਰੇ ਤੇ ਯਕੀਨ ਹੈ ਨਾ ਮੈਂ ਨਹੀਂ ਕਿਸੇ ਨੂੰ ਪਿਆਰ ਕਰਦਾ।
ਨਹੀਂ ਤੁਸੀਂ ਦੱਸਿਆ ਸੀ ਦੀਦੀ ਮੈਨੂੰ ਫੋਨ ਤੇ।
ਨਹੀਂ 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 ਨਹੀਂ, ਕੋਈ ਨਹੀਂ। ਲੈ ਨੀ ਦੁੱਧ ਵੀ ਪਿਆ ਤਾ ਪ੍ਰੀਤ ਇਹਨੂੰ। ਲੈ ਵੀ ਖੇਡ ਲਾ। ਜੇ ਭੱਜ ਇੱਥੋਂ।
ਹੋਰ ਸੁਣਾ ਦੀਦੀ।
ਠੀਕ ਆ ਵਧੀਆ।
ਤੂੰ ਤੈਨੂੰ ਆਪ ਹੀ ਸਾਰਾ ਮਾਹੌਲ ਇੱਥੋਂ ਪਤਾ ਲੱਗੂਗਾ ਪਿੰਡ 'ਚ ਜਿਵੇਂ ਜਿਵੇਂ ਤੂੰ ਰਵੇਂਗੀ।
ਅੱਛਾ।
ਤੇ ਹੋਰ?
ਦੀਦੀ ਮੈਂ ਉਹ ਜੀਜੂ ਵਾਸਤੇ ਤੁਹਾਡੇ ਬॉयਫ੍ਰੈਂਡ ਵਾਸਤੇ ਗਿਫਟ ਵੀ ਲੈ ਕੇ ਆਈ ਸੀ।
ਕੀ?
ਬਸ ਓਕੇ ਕੱਟ ਕਰ ਇੱਥੇ ਕਰ ਓਕੇ ਇਹ ਤੋਂ ਬਾਅਦ ਤੇਰੀ ਭੈਣ ਨੂੰ ਕਹਿ ਦੇ ਵੀ ਹਾਂ ਹੈਗਾ। ਮੈਂ ਫੋਟੋ ਤੂੰ ਤੋਂ ਵੀ ਹੈ ਹੀ ਨਹੀਂ।
ਹੋਰ ਕਹਿੰਦੀ ਨਹੀਂ ਹੈਗਾ।
ਤੂੰ ਆਪ ਹੀ ਤਾਂ ਕਿਹਾ ਸੀ ਕਹਿਣਾ ਨਹੀਂ।
ਹੂੰ।
ਉਹ ਗੋਲ ਗੋਲ ਕਰਦੀ ਵੀ ਫੋਟੋ ਦਿਖਾਉਣ ਨਹੀਂ ਦਿਖਾਉਣਾ ਨਹੀਂ ਸੀਗਾ।
ਚਲ ਕੋਈ ਨੀ, ਹੁਣ ਕਹਿ ਦੂੰ ਮੈਨੂੰ ਕੀ ਹੈ।
ਹਾਂ
ਇਧਰ ਮੈਂ ਕਿਹਾ ਤੂੰ ਹੈਗਾ ਮੈਂ ਤਾਂ ਜਾਣ ਕੇ ਕਹਿੰਦੀ
ਮੈਂ ਕਹਿੰਦਾ ਫੋਟੋ ਤਾਂ ਦਿਲ ਚ ਆ ਗਈ ਮੇਰੇ ਦਿਲ ਚ ਆਉਂਦੀ ਤੇ
ਫੋਟੋ ਨੂੰ ਕਹਿਣਾ ਉਹਨੇ।
ਚੱਲ ਹੁਣ ਮੰਨ ਤਾਂ ਜਾਊਗੀ ਇੱਕ ਮਿੰਟ।
ਮੰਨ ਜਾਣਾ
ਮੇਰਾ ਬਹੁਤ ਕੱਚੀ ਐਕਟਿੰਗ ਕਰਦਾ ਤੂੰ ਪਹਿਲਾਂ ਤੂੰ ਬਹੁਤ ਫ਼ਰਕ ਪੈ ਗਿਆ ਤੇਰਾ ਪਹਿਲਾਂ ਨਾਲੋਂ ਯਾਰ।
ਨਹੀਂ ਠੀਕ ਆ।
ਕੀ ਹੋਇਆ ਤੂੰ? ਆਹ ਸੱਬਲ ਸੁੱਬਲ ਨਹੀਂ ਮਿਲੀ ਤੈਨੂੰ? ਹਨਾ? ਫ਼ਰਕ ਪੈਣਾ ਤੂੰ ਉਦੋਂ ਵੀ ਸੱਬਲ ਦਾ ਨਾ।
ਨਹੀਂ।
ਅੱਜ ਤਾਂ ਬਈ ਆ ਸੱਬਲ ਰੱਬਾ ਕੱਲ ਨੂੰ ਫਿਰ ਕੁੱਤਾ ਲੱਗ
ਨਹੀਂ ਕੁੱਤਾ ਭੁੱਕਾ ਸੀ ਭੈਣੇ।
ਕੁੱਤਾ ਤਾਂ ਭੈਣ ਦਾ ਯਾਰ ਵਿੱਚ ਵੀ ਹੈ।
ਮੂਵਮੈਂਟ ਮੈਂ ਠੀਕ ਹੈ।
ਨਹੀਂ ਛੱਡ ਪਰੇ ਤੈਂ ਕੀ ਲੈਣਾ ਫੋਟੋ ਤੋਂ ਮੈਂ ਤਾਂ ਗੱਲ ਸੁਣ ਤੇ ਨਾਂ ਕੀ ਆ ਉਹਦਾ? ਨੀ ਭੈਣੇ ਬਸ ਨਾ ਮੈਂ ਤੈਨੂੰ ਕੀ ਦੱਸਾਂ। ਪਰ ਮੈਨੂੰ ਨਹੀਂ ਪਤਾ ਨਾਂ ਨੂੰ ਦਾ। ਚੱਲ ਜਿਹੜਾ ਵੀ ਹੈਗਾ ਮੈਂ ਤਾਂ ਉਹਦੇ ਵਾਸਤੇ ਗਿਫਟ ਲੈ ਕੇ ਆਇਆ ਜੀਜੇ ਵਾਸਤੇ ਕਹਿ ਜੀਜੇ ਕਰੀ ਇਹ ਕਿਹੜਾ ਜੀਜਾ ਨਹੀਂ ਖਬਰ ਕਿੰਨੀ ਕੋਈ ਜੀਜਾ।
ਜੀਜਾ ਕਹਿੰਦੀ
ਹੈ ਦੀਦੀ ਇਹ ਕੀ ਬੋਲ ਰਹੇ ਹੋ ਤੁਸੀਂ? ਐਂ ਜੇ ਕਰ ਦਿੰਦੇ ਫਿਰ।
ਹਾਂ ਏ ਇਹ ਫਿਰ ਕਿ ਲੰਡਰ ਬੰਦੇ ਨਾਲ ਯਾਰੀ ਲਾ ਰੱਖੀ ਹੈ। ਨਹੀਂ ਭੈਣੇ ਊਂ ਖੈਰ ਕਰਦਾ ਤਾਂ ਮੇਰਾ ਬਹੁਤ ਹੈ। ਨਹੀਂ ਆਏ ਤਾਂ ਹਰੇਕ ਦੇ ਦੋ ਚਾਰ ਹੁੰਦੇ ਹੀ ਨੇ ਐ ਅੱਜ ਕੱਲ੍ਹ ਕੀ ਹੁੰਦਾ ਤਾਂ ਚੱਲਦਾ ਰਹਿੰਦਾ। ਲੈ ਅੱਛਾ ਗੱਲ ਸੁਣ ਮੈਂ ਤਾਂ ਸਪੈਸ਼ਲ ਉਹਦੇ ਵਾਸਤੇ ਆਪਣੇ ਜੀਜੇ ਵਾਸਤੇ ਘੜੀ ਲੈ ਕੇ ਆਇਆ ਉਹਨੂੰ ਗਿਫਟ ਦੇ ਦੇ। ਘੜੀ ਢਹਿ ਜਾਣੀ ਮੇਰੇ ਵਾਸਤੇ ਤੂੰ ਕਦੇ ਕੁਛ ਲੈ ਕੇ ਨਹੀਂ ਆਈ ਤੂੰ ਉਹਦੇ ਵਾਸਤੇ ਹੈ ਘੜੀ ਲਈ ਹੈ।
ਹਾਂ।
ਤੇਰੇ ਵਾਸਤੇ ਵੀ ਲਿਆਂਦੇ ਨੇ ਸੂਟ ਤੂੰ ਸੂਟ ਪਾ ਲਈ। ਲੈ ਠੀਕ ਹੈ ਮੈਂ ਉਹਨੂੰ ਦੇ ਦੀ। ਮੈਂ ਤਾਂ ਮੈਨੂੰ ਫਿਰ ਉਹਨੂੰ ਕਿਹਾ ਗਿਫਟ ਤਾਂ ਚੱਲ ਉਹਨੂੰ ਘੜੀ ਦੇ ਦੂੰਗੀ।
ਤੂੰ ਗੁੜ ਵਾਲੀ
ਫਿਰ ਉਦੋਂ ਬਾਅਦ ਚੋਂ ਬਲ ਤੂੰ ਇਹਨੂੰ ਕਹਿ ਦੀ ਵੀ ਤੇਰਾ ਕੋਈ ਹੈਗਾ ਗੱਲਬਾਤ। ਐ ਐਂ ਜੇ ਹਨਾ ਬਾਈ?
ਹਾਂ ਕਿਆ ਪਹਿਲਾਂ ਤੇਰਾ
ਹੈ?
ਵੀ ਤੇਰੀ ਕੋਈ ਤੇਰੇ ਤੇਰਾ
ਹਾਂ
ਕਿਆ ਪਹਿਲਾਂ
ਮੈਂ
ਹਾਂ।
ਤੇਰਾ ਦੱਸ ਕਰ
ਤੇ ਤੇਰਾ ਸੱਚ ਤੇ ਤੇਰੀ ਕੋਈ ਨਹੀਂ ਤੇਰਾ ਨੀ ਕਿਸੇ ਮੁੰਡੇ ਮੁੰਡੇ ਨਾਲ ਗੱਲਬਾਤ ਕਰੀ?
ਨਹੀਂ। ਐਂ ਦੇਖਿਆ।
ਨਾ ਦੀਦੀ ਕਾ ਮੈਂ ਨਹੀਂ ਕਿਸੇ ਨਾਲ ਕਰੀ।
ਨਹੀਂ ਦੀਦੀ ਉਹ ਕਿਹੜੀ ਗੱਲਾਂ ਕਰ ਰਹੇ ਹੋ ਤੁਸੀਂ? ਹਾਂ ਜੀ ਨਹੀਂ ਲੱਗਦਾ ਉਹਨੂੰ। ਗੰਦੀਆਂ ਜਿਹੀਆਂ ਗੱਲਾਂ ਨਾ ਕਰਿਆ ਕਰੋ। ਐਂ ਜੇ ਕਰੀ ਤੂੰ ਐਕਟਿੰਗ।
ਜਾਂ ਤੇਰਾ ਉਹ ਡਬਲ ਰੋਲ ਦੇ
ਨਾ ਨਾ
ਫੜੀ ਆ
ਜੀ ਕੁੜੀਆਂ ਵਾਲਾ ਇੱਕ ਵਾਰੀ। ਹਾਂ ਓਏ।
ਫੜੀ ਆ ਫੋਨ।
ਹੈ ਜੋਨੀ ਓਏ
ਇੱਥੋਂ ਉੱਠ ਕੇ ਪ੍ਰੋਡਿਊਸਰ ਸਾਹਿਬ ਇੱਧਰ ਜਾਣਾ ਉੱਠ ਕੇ।
ਪਾਲੂ
ਇੰਨਾ ਤਿਆਰ ਹੈ ਇਹਦਾ
ਐਕਟਿੰਗ ਸਮਝਾਉਣਾ ਯਾਰ ਵੀ ਹੁਣ।
ਇਹਦਾ ਡਬਲ ਰੋਲ ਪੁਸ਼ਪਾ ਦਾ ਹੋ ਜਾਊਗਾ। ਇਹੀ ਪੁਸ਼ਪਾ ਬਣ ਜਾ ਕਰੂ
ਇੱਧਰ ਇੱਥੋਂ ਉੱਠ ਕੇ ਇੱਧਰ ਬਹਿਣਾ ਗਾ ਮੈਂ।
ਇਹੀ ਬਈ।
ਤੇਲੂ ਰੰਗ ਹਨਾ?
ਯਾ ਬੈਗ ਚੱਕ ਕੇ ਸਾਈਡ ਤੇ ਕਰਕੇ ਵੀ।
ਹੁਣ ਪੂਰੀ ਉਹ ਕਰੀ। ਸੈਕਸੀ ਨਹੀਂ ਫਿਰ ਜਾਨ ਹੋਊਗੀ ਸੀਨ ਚ। ਪੂਰਾ ਜਦੋਂ ਐਂ ਲੁੱਕ ਲੁੱਕ ਕੇ।
ਤੇਰੇ ਬੁੱਲ ਬੜੇ ਵੱਡੇ ਨੇ ਉਹ
ਆ ਚੱਕ ਕੇ ਕੁੱਤਾ ਸੀਗਾ ਤਾਂ ਬਿਠਾ ਲਈ।
ਆ ਚੀਜ਼ ਐਂ ਜੇ ਕਰ ਲਿਆ ਕਰਨਾ ਐਂ ਜੇ ਕਰ ਲਿਆ ਕਰਨਾ।
ਉਤਲੇ ਕਿ ਥੱਲੜਲੇ?
ਆ ਚੀਜ਼ ਦਿਖਾ ਲਿਆ ਕਰਨਾ ਐਂ ਐਂ ਜੇ ਦਿਖਾ ਲਿਆ।
ਥੱਲੜਲੇ।
ਸੈਕਸੀ ਆ ਤੈਨੂੰ ਨੀ ਪਤਾ।
ਇਹ ਤੋਂ ਬਾਅਦ ਫਰੈਂਚ ਕਿਸ ਕਰਾਂਗੇ।
ਐ ਜੇ ਤਾਂ ਕਰ ਲਿਆ ਕਰ ਬਹੁਤ ਸੋਹਣਾ ਲੱਗਦਾ ਉਹ ਚੁੰਨੀ ਦੀਆਂ ਓੜ ਜੀ ਲੱਗਦੀ ਹੈ ਜਮਾ।
ਠੀਕ ਆ।
ਗਲ ਮੈਂ ਸੋਹਣਾ ਲੱਗਦਾ ਦਿਖਾ ਗਲਮਾ ਯਾਰ ਥੱਲੇ ਕਰ ਲਾ ਨਾ।
ਕੁੱਤਾ ਚੱਕ ਕੇ ਤਾਂ ਬਿਠਾ ਲੈ।
ਓਏ ਨਾ ਕੱਲੀ ਚੁੰਨੀ ਇੱਥੋਂ ਹੀ ਜਾਵੇ ਆ ਤਾਂ ਦੇਖੋ ਹੀ ਮਾੜਾ ਮੋਟਾ।
ਸੁੱਟ ਲਾ ਥੱਲੇ। ਹੋਰ ਬਾਹਲਾ ਲਕੋ ਦਿੰਦਾ
ਥੱਲੇ ਹੋਰ ਕਰ ਲਾ।
ਮੈਂ ਇੱਕ ਅੰਦਰ ਕਰ ਲਾ ਮੈਂ ਇੱਕ ਅੰਦਰ।
ਮੈਂ ਕਿ ਪਤਾ ਨਹੀਂ ਯਾਰ ਇਹਦੇ ਕਿਉਂ ਨਹੀਂ ਫਿੱਟ ਹੁੰਦੇ ਹੈਗੇ।
ਕਿੱਧਰ ਪਿਆ ਓਏ ਪਿਆ?
ਖੜ ਜਾ ਪਹਿਲਾਂ ਤਾਂ ਨਾ ਆਹ ਨਾ ਪਾਸਾ ਬਦਲ ਲਿਆ ਕਰ ਲਾਈਟ ਚਮਕਦੀ ਖੜ ਆਹ ਪਾਸੇ ਨੂੰ ਤੂੰ ਥੱਲੇ ਪਾ ਆ ਇੱਥੇ ਪਾਇਆ ਕਰ ਹੁਣ ਕੀ ਕਿਸਮ ਐ ਐ ਰੱਖਿਆ ਕਰ ਐ ਸਿਰ ਜਿਹਾ ਕਰ ਚੱਲ ਬਸ ਐ ਜੇ ਹੋ ਜਾ।
ਕਿੱਡਾ ਹੈਗਾ ਉਹ 32 ਨੰਬਰ ਹੈਗਾ। ਬਸ ਉਹ।
ਚਲੋ ਫੁੱਲ ਵਰਗੇ ਆਉਣ ਵਾਲੇ ਨੇ ਸ਼ੀਪ ਨਹੀਂ ਹੋਈ।
ਚਲੋ ਯਾਰ ਚਲੋ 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 ਬਸ ਹੋਈ ਚਲੋ।
ਕਿੱਥੋਂ ਸਟਾਰਟ ਕਰਨੀ ਹੈ?
ਬਸ ਆ ਦਿਖਾਉਣਾ ਤਾਂ ਹੁਣ ਦੂਜੇ ਲੋਟ ਬੈਠਣਾ ਤੁਸੀਂ ਉੱਤੇ ਐ ਬਹਿ ਜਾਓਗੇ ਟੌਰ ਨਾਲ।
ਆ ਜਾ ਰੇ। ਆ ਰੇ। ਆ ਵਾ ਆ ਉਰੂ ਕੁੱਤਾ ਫੜ ਕੇ ਜਦੋਂ ਆ ਗਿਆ ਨਾ ਤਾਂ ਹਸਪਤਾਲ ਜਾ ਕੇ ਜੇ ਆ ਗਿਆ ਥੋੜੀ ਦੇਰ ਗੱਲਾਂ ਬਾਤਾਂ।
ਕੁੱਤੇ ਤੋਂ ਕੀ ਕਰਾਉਣਾ ਹੁਣ ਇਹਨਾਂ ਨੂੰ ਕਰਨ ਦੇ ਗੱਲਾਂ ਕੁਛ ਹੁਣ।
ਹਾਂ ਉਹ ਵਿੱਚ ਮੰਜੇ ਦੇ ਚੱਚ ਚੱਲ ਚੱਲ ਤੂੰ ਕਹਿੰਦਾ ਕਰ
ਦੱਸ ਦੱਸ ਕੀ ਹੈ
ਥੱਲੇ ਕਰ ਲਾ ਚੁੰਨੀ ਮਾੜੀ ਜਿਹੀ।
ਐਂਗਲ ਚੇਂਜ ਕਰ ਲੈ
ਹੋਰ ਹੁਣ ਥੱਲੇ ਕਰ।
ਫੇਰ ਜਦੋਂ ਮੈਂ ਦੱਸਤਾ ਹਨਾ ਤੇ ਫੇਰ ਉਹ ਫੇਰ ਮੈਂ ਗਿਫਟ ਲੈ ਕੇ ਆਉਂਦੀ।
ਇਹ ਤੋਂ ਐਂਗਲ ਸ਼ੁਰੂ ਕਰਨਾ। ਇਹਨੇ ਬੋਲਣਾ ਕਿ ਤੂੰ ਮੰਨਦੀ ਨਹੀਂ ਹੈਗਾ ਤਾਂ ਹੈਗਾ। ਐ ਉੱਠ ਕੇ ਫਿਰ ਬੈਗ ਚੱਕ ਕੇ ਐ ਬਾਈ ਜੀ ਫਿਰ ਮਨਾਉਣਾ ਹੈ।
ਇੱਥੇ ਹੀ ਬਹਿ ਜੂ ਅਸੀਂ ਪਿੱਛੇ ਨੂੰ।
ਹਾਂ ਹੀ ਰੋੜੇ ਹੋ ਜੂ। ਹਾਂ। ਚੱਲ।
ਇੱਕ ਦੋ ਤਿੰਨ।
ਦੁਬਾਰਾ ਕਰੋ ਆ ਜਾ
ਲੈ।
ਹੈਂ?
ਉੱਥੇ ਹੀ ਬਹਿ ਜਾ।
ਉੱਥੋਂ ਹੀ ਚੱਕ ਲਈ।
ਉਹ ਉੱਥੇ ਉੱਥੇ ਐ ਜੁੱਤੀ ਲਾ ਕੇ ਬਾਹਰ ਲੋਟ ਹੋ ਕੇ ਬਹਿ ਜਾ ਦੋਨੇ ਜਾਣੇ।
ਇੱਥੇ ਬੈਠ
ਠੀਕ।
ਐ
ਉਦੋਂ ਬਾਅਦ ਚੱਕ ਲਿਓ ਬੈਗ।
ਦੋ ਬੈਗ ਚੱਕ।
ਉਦੋਂ ਬਾਅਦ ਚੱਕ ਲਿਓ ਬੈਗ।
ਮੈਂ ਰੱਖ ਦੂੰਗਾ।
ਕੌਣ ਚੱਕੂ?
ਮੈਂ ਰੱਖ ਦੂੰ ਪਰੇ।
ਤੈਂ ਕੋ ਰੱਖਣਾ ਬੈਗ ਇਹਦਾ ਇਹਨੇ ਗਿਫਟ ਦੇਣਾ ਤੂੰ ਕਿ ਚੱਕ ਲਈ?
ਤੂੰ ਚੱਕ ਕੇ ਰੱਖ ਲਈ ਨਾ
ਖੜਕਾ ਨਾ
ਆਪ ਹੀ ਕਰ ਲੂ ਇਹ।
ਇਹ ਅਸੀਂ ਘੜੀਸ ਲੂ ਯਾਰ ਵਿਚਾਲੇ ਧਰ ਲੋ ਇੱਥੇ ਬੈਠੀ।
ਹਾਂ।
ਇੱਕ ਦੋ ਤਿੰਨ।
ਨਹੀਂ ਦੀਦੀ ਤੁਸੀਂ ਮੰਨਦੇ ਨਹੀਂ ਹੈਗੇ ਬॉयਫ੍ਰੈਂਡ ਤਾਂ ਹੋਣਾ ਤੁਹਾਡੇ ਕੋਈ।
ਨਹੀਂ ਹੈ ਨਹੀਂ ਜਿੱਦ ਨਹੀਂ ਕਰੀਦੀ ਹੁੰਦੀ ਕੋਈ ਨਹੀਂ।
ਨਹੀਂ ਨਹੀਂ ਦੱਸੋ।
ਨਹੀਂ ਤੈਨੂੰ ਮੈਂ ਕੀ ਦੱਸਾਂ ਹੁਣ।
ਦੱਸ ਵੀ ਸਹੀ।
ਐ ਰੱਖੀ ਵੀ ਹੋਣਾ ਕੋਈ ਬਾਏਫ੍ਰੈਂਡ ਕਿ ਦੀਦੀ ਤੁਸੀਂ ਝੂਠ ਬੋਲਦੇ ਹੋ ਕਿ ਰੋਜ਼ ਤਾਂ ਆਪਣੇ ਗੱਲਾਂ ਹੁੰਦੀਆਂ ਨੇ ਬਾਏਫ੍ਰੈਂਡ ਦਾ ਤੁਹਾਨੂੰ ਪਤਾ ਹੈਗਾ ਗਾ। ਇਹ ਮੰਨ ਜੂਗੀ ਬਸ ਆਪੀ ਫਿਰ ਬੈਗ ਐ ਲੈ ਉਦੋਂ ਬਾਅਦ ਬੈਗ ਲੈ ਲੈਣਾ।
ਹਾਂ ਫਿਰ ਹਾਂ ਦੱਸ ਦੱਸ ਮੈਨੂੰ ਐਂ
ਇਹ ਤੂੰ ਕਹਿ ਦੀਦੀ ਮੇਰੇ ਸਿਰ ਤੇ ਸੌ ਉਹ ਸੌ ਵਾਲੀ ਗੱਲ ਚੰਗਾ। ਇੱਕ ਦੋ ਤਿੰਨ।
ਨਹੀਂ ਦੀਦੀ ਤੁਸੀਂ ਦੱਸੋ ਮੈਨੂੰ।
ਕਿਵੇਂ?
ਬॉयਫ੍ਰੈਂਡ ਤਾਂ ਤੁਹਾਡਾ ਹੋਣਾ ਵਾ ਕੋਈ।
ਨਹੀਂ ਹੈ ਨੀ ਗਾ।
ਨਹੀਂ ਹੋਣਾ ਵਾ।
ਲੈ।
ਚਲ ਠੀਕ ਹੈ ਫਿਰ ਸਹੁੰ ਖਾ ਮੇਰੇ ਸਿਰ ਦੀ।
ਸੌ ਤਾਂ ਨਹੀਂ ਮੈਂ ਪਾਉਂਦੀ ਗੀ।
ਕਿਉਂ?
ਨਾ ਵਧੀਆ ਨਹੀਂ ਬਣੀ ਯਾਰ ਕਾਲਜ ਨਹੀਂ ਬਣਦਾ।
ਤੈਨੂੰ ਸਹੁੰ ਖਾਣ ਨੂੰ ਕਿਹਾ ਇਹਨੇ ਸਹੁੰ ਪਾਉਂਦੀ ਲੈ।
ਬਾਈ ਤੇਰੀ ਵੀ ਐਕਟਿੰਗ ਹੁਣ ਤੱਕ ਅੱਛੀ ਹੋ ਰਹੀ ਤੂੰ ਵੀ ਵਧੀਆ ਕਰ।